ਮੇਰਾ ਨਾਮ ਹੈ ਕਬਲਜੀਤ ਸਿੰਘ ਪਿੰਡ ਮੇਰਾ ਕੋਖਰ ਆ ਪਰसों ਅਸੀਂ ਭਾਈ ਦੀ ਦੁਕਾਨ ਤੇ ਨਾ 버ਗਰ ਖਾਦਾ ਸੀ ਕੋਈ 11 12 ਵਜੇ ਨਾਲ ਉਸ ਟਾਈਮ ਸਾਡਾ 25 3000 ਰੁਪਿਆ ਭਾਈ ਦੁਕਾਨ ਤੇ ਡਿੱਗ ਪਿਆ ਅਸੀਂ ਮੁਰਗੇ ਦੇਖਿਆ ਨਹੀਂ ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਘੱਟ ਗਿਆ ਨਹੀਂ ਗਿਆ ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਈ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਹੈ ਉਹਨਾਂ ਨੇ 22 ਤੁਹਾਨੂੰ ਵਾਪਸ ਕੀਤੀ ਆ ਅੱਜ ਕੱਲ ਜਿਵੇਂ ਲੋਕੀ ਬੋਲਦੇ ਨੇ ਨਹੀਂ ਭਾਈ ਅੱਜ ਕੱਲ ਇਮਾਨਦਾਰੀ ਬਹੁਤ ਘੱਟ ਮਿਲਦੀ ਆ ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਨਾਲੋਂ ਤਾਂ ਸ਼ੁਰੂ ਤੋਂ ਪਿਆਰ ਐ ਇਸੇ ਗਵਰਨਮੈਂਟ ਸਕੂਲੇ ਪੜੇ ਆ ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪੀਂਦੇ ਰਹੇ ਆ ਇਹੋ ਜੀ ਗੱਲ ਨਹੀਂ ਕੋਈ ਵੀ ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ ਬਾਕੀ ਮੈਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ ਇਹਨਾਂ ਨਾਲ ਸੋਨੂ ਆ ਮੈਂ 버ਗਰ ਦਾ ਕੰਮ ਕਰਦਾ ਜੀ ਤੇ ਕੀ ਗੱਲਬਾਤ ਹੋਈ ਸੀ ਜਦੋਂ ਆਏ ਪਤਾ ਨਹੀਂ ਭਾਜੀ ਇਹਨਾਂ ਨੇ 버ਗਰ ਖਾਦਾ ਮੇਰੇ ਕੋ ਇਹਨਾਂ ਦੇ ਪੈਸੇ ਡੇਗ ਗਏ ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡੇਗ ਗਏ ਕਿਸੇ ਦੇ ਮੈਂ ਚੁੱਕ ਕੇ ਰੱਖਦੇ ਆ ਉੱਥੇ ਸਾਈਡ ਤੇ ਕਰਕੇ ਬੱਸ ਮੁੜ ਕੇ ਆ ਭਾਜੀ ਹੁਣੇ ਆਇਆ ਜਾ ਮੇਰੇ ਕੋਲ ਦੋਆਂ ਦਿਨਾਂ ਦੇ ਨਾਲ ਬਾਅਦ ਤੇ ਪੈਸੇ ਦਿੱਤੇ ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੇ ਨਹੀਂ ਭਾਜੀ ਨਹੀਂ ਮੈਨੂੰ ਕੋਈ ਨਹੀਂ ਪਤਾ ਤੇ ਬੈਠੀ ਜਾਂ ਉਹ ਕੋ ਵੇਟ ਕਰਦੇ ਰਹੇ ਇਹਨਾਂ ਦੀ ਹਾਂਜੀ ਭਾਜੀ ਆਪਾਂ ਰੋਲਾ ਨਹੀਂ ਪਾਇਆ ਕਿੰਨੂੰ ਰੋਲਾ ਪਾਉਂਦੇ ਤੇ ਕਹਿੰਨੇ ਕਹਿੰਦਾ ਮੇਰੇ ਅੱਗੇ ਇਹਨੇ ਕਹਿੰਦਾ ਮੇਰੇ ਆ ਜੀ ਐਸੀ ਕਰਕੇ ਚੁੱਪ ਕਰਕੇ ਰਹਿ ਗਈ ਜੀ ਪਰਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ ਭਾਜੀ ਪੂਰੀ ਇਮਾਨਦਾਰੀ ਨਾਲ ਜਿੰਨੇ ਪੈਸੇ ਹੈਗੇ ਤੇ ਅੱਜਕੱਲ ਲੋਕ 150 ਰੁਪਏ ਦੇ ਵੀ ਮਹਿਮਾਨ ਹੋ ਜਾਂਦੇ ਆ ਹਾਂਜੀ ਪਾਜੀ ਮੇਰੇ ਕੋ ਰਸ਼ ਹੁੰਦਾ ਨਾ ਤੇ ਜੇ ਕੋਈ ਚੋਕੇ ਲੈ ਆਂਦਾ ਤੇ ਫਿਰ ਉਹਦੇ ਸਾਨੂੰ ਤੇ ਪਤਾ ਨਹੀਂ ਲੱਗਣਾ ਇਹ ਕਿਹੜਾ ਲੈ ਗਿਆ ਜੀ ਕਿਤਾ ਮੰਨ ਜਾਇਆ ਕਿ ਪੈਸੇ ਵਾਪਸ ਦੇ ਨਹੀਂ ਪਾਜੀ ਜਿਹਦੇ ਪੈਸੇ ਉਹਦੇ ਦੇਣੇ ਸਾਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਸੀਂ ਰੋਟੀ ਖਾ ਰਹੇ ਰੱਜ ਕੇ ਤੇ